ਹਾਂਜੀ ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ ਆਪ ਸਭ ਨੂੰ। PSK media group ਤੇ ਆ ਚੁੱਕੇ ਹੋ ਤੁਸੀਂ ਔਰ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਇਸੇ ਵੀਡੀਓ ਨੂੰ ਫੇਸਬੁੱਕ ਜਾਂ ਫਿਰ ਟਿਕਟੋਕ ਤੇ ਦੇਖ ਰਹੇ ਹੋ ਤਾਂ ਦੋਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ, ਔਰ ਜੇਕਰ ਤੁਸੀਂ ਇਸ ਵੀਡੀਓ ਨੂੰ ਇੰਸਟਾਗ੍ਰਾਮ ਤੇ ਜਾਂ ਫਿਰ YouTube ਤੇ ਦੇਖ ਰਹੇ ਹੋ ਤੇ YouTube ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਔਰ ਛੋਟੀ ਜਿਹੀ ਘੰਟੀ ਜਿਹੀ ਹੁੰਦੀ ਹੈ ਨੋਟੀਫਿਕੇਸ਼ਨ ਦੀ, ਉਹਨੂੰ ਜ਼ਰੂਰ ਦਬਾ ਲੈਣਾ ਤਾਂ ਕਿ ਸਾਡੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੋਂ ਪਹੁੰਚ ਸਕਣ, ਜਦੋਂ ਤੁਹਾਡੇ ਕੋਲ ਟਾਈਮ ਹੋਇਆ ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਇੱਕ ਛੋਟੀ ਜਿਹੀ ਵੀਡੀਓ ਚੱਲੀ ਜਾ ਰਹੀ ਹੈ, ਮੁੰਡਾ ਤੇ ਕੁੜੀ ਦੀ ਫੋਟੋ ਵੀ ਤੁਸੀਂ ਦੇਖੀ ਹੈ, ਪੁਲਿਸ ਵੀ ਤੁਰੀ ਫਿਰਦੀ ਆ, ਮੁੰਡੇ ਦਾ ਮਾਂ ਪਿਓ ਵੀ ਤੁਸੀਂ ਨਜ਼ਰ ਆਏਗਾ ਤੁਹਾਨੂੰ, ਕੁੜੀ ਦਾ ਮਾਂ ਪਿਓ ਵੀ ਨਜ਼ਰ ਆਏਗਾ। ਕਹਾਣੀ ਹੈ ਜੀ ਅੰਮ੍ਰਿਤਸਰ ਵਿੱਚ ਪੈਂਦੇ ਪਿੰਡ ਕਾਕੜ ਦੀ। ਮੁੰਡੇ ਦਾ ਨਾਮ ਆ ਜੋਬਨ ਸਿੰਘ ਤੇ ਕੁੜੀ ਦਾ ਨਾਮ ਆ ਸੁਖਬੀਰ ਕੌਰ। ਗੱਲ ਪ੍ਰੇਮ ਵਿਆਹ ਦੀ ਹੈ। 3 ਕੁ ਸਾਲ ਤੋਂ ਇਹਨਾਂ ਦਾ ਕੋਈ ਪ੍ਰੇਮ ਪ੍ਰੂਮ ਚੱਕਰ ਚੱਲਦਾ ਸੀਗਾ ਤੇ ਮੁੰਡਾ ਸ਼ਾਇਦ ਕੁੜੀ ਦੇ ਪਿੰਡ ਆਉਂਦਾ ਹੁੰਦਾ ਸੀ, ਕੋਈ ਭਰਤੀ ਪਾਉਣ ਜਾਂ ਮਿੱਟੀ ਚੱਕਣ ਜਾਂ ਮਿੱਟੀ ਸਿੱਟਣ, ਕੁਛ ਇਹੋ ਜਿਹਾ ਜਿਹੜੇ ਟਿੱਪਰ ਵਗੈਰਾ ਚੱਲਦੇ ਨੇ ਉਹ ਚਲਾਉਂਦਾ ਹੋਏਗਾ, ਤੇ ਉਹ ਇਸ ਕੁੜੀ ਦੇ ਘਰ ਦੇ ਨੇੜੇ ਤੇੜੇ ਆਉਂਦਾ ਹੋਏਗਾ ਤੇ ਦੋਨਾਂ ਦੀ ਇੱਕ ਦੂਸਰੇ ਨਾਲ ਬਸ ਅੱਖ ਮਟੱਕਾ ਹੋ ਗਿਆ। ਤੇ ਜਦੋਂ ਇਹੋ ਜਿਹਾ ਹੋ ਜਾਂਦਾ ਕੰਮ, ਜਿਹੜੀ ਅੱਜ ਦੀ ਖਬਰ ਸਾਂਝੀ ਕਰਨ ਦਾ ਮਕਸਦ ਇਹ ਹੈ ਕਿ ਅੱਜ ਹੋ ਕੀ ਰਿਹਾ ਹੈ, ਇੱਕ ਪਹਿਲੀ ਖਬਰ ਨਹੀਂ ਤੇ ਆਖਰੀ ਖਬਰ ਨਹੀਂ, ਬਹੁਤ ਕੁਛ ਅਜੇ ਬਹੁਤ ਜ਼ਿਆਦਾ ਕੁਛ ਆਏਗਾ, ਦੇਖਦੇ ਜਾਇਓ ਤੁਸੀਂ, ਜਿੰਨਾ ਕੁ ਜ਼ਮਾਨਾ ਮਾਡਰਨ ਹੋ ਗਿਆ ਇੰਨਾ ਕੁਛ ਆਏਗਾ ਕਿ ਤੁਸੀਂ ਹੈਰਾਨ ਹੋ ਜਾਓਗੇ। ਹੁਣ ਦੁਚਿੱਤੀ ਵਿੱਚ ਹੈ ਕਿ ਇਸ ਖਬਰ ਦੇ ਨੂੰ ਟਾਈਟਲ ਕੀ ਦਿੱਤਾ ਜਾਵੇ। ਇਸ ਖਬਰ ਨੂੰ ਅਣਖੀ ਪਿਓ ਨੇ ਆਪਣੀ ਧੀ ਤੇ ਉਹਦੇ ਆਸ਼ਿਕ ਨੂੰ ਸਿਖਰ ਦੁਪਹਿਰੇ ਵੱਢ ਦਿੱਤਾ, ਜਾਂ ਫਿਰ ਇਹਨੂੰ ਟਾਈਟਲ ਦਿੱਤਾ ਜਾਵੇ ਧੀ ਨੇ ਪੱਗ ਗਲੀਆਂ ਵਿੱਚ ਜਾਂ ਸ਼ਹਿਰਾਂ ਵਿੱਚ ਜਾਂ ਸੋਸ਼ਲ ਮੀਡੀਆ ਤੇ ਰੋਲ ਦਿੱਤੀ, ਜਾਂ ਫਿਰ ਇਸ ਨੂੰ ਟਾਈਟਲ ਦਿੱਤਾ ਜਾਵੇ ਕਿ ਗੈਰ ਕਾਨੂੰਨੀ ਕੰਮ ਹੋਇਆ। ਜੇ ਮੈਂ ਸੋਚਾਂ ਤੇ ਮੈਨੂੰ ਇਦਾਂ ਲੱਗਦਾ ਕਿ ਅਣਖੀ ਕੰਮ ਹੋਇਆ, ਕਿਉਂਕਿ ਸਾਰੇ ਪਿਓ ਇਹੋ ਜਿਹੇ ਨਹੀਂ ਹੁੰਦੇ ਕਿ ਚਲੋ ਠੀਕ ਆ ਜੋ ਕੁੜੀ ਗਈ ਤੇ ਗਈ ਖਸਮਾਂ ਨੂੰ ਖਾਵੇ। ਕਈ ਅਣਖੀ ਪਿਓ ਹੁੰਦੇ ਨੇ ਇਹਦੇ ਵਰਗੇ, ਉਹਨੇ ਅਣਖ ਦੇ ਵਿੱਚ ਦੋਨਾਂ ਦਾ ਕੰਮ ਕਰਤਾ। ਮੈਂ ਜਦੋਂ ਇਹ ਖਬਰ ਦੇਖ ਰਿਹਾ ਸੀ, ਕੱਲ੍ਹ ਦੀ ਖਬਰ ਚੱਲੀ ਜਾਂਦੀ ਹੈ ਤੇ ਮੈਂ ਕਿਹਾ ਇਹਦੇ ਤੇ ਗੱਲ ਕਰਨੀ ਚਾਹੀਦੀ ਹੈ। ਚਲੋ ਕਿਸੇ ਨਾ ਕਿਸੇ ਨੂੰ ਤੇ ਅਕਲ ਆਏਗੀ ਨਾ, ਜੇ 100 ਵਿੱਚੋਂ ਕਿਸੇ ਇੱਕ ਨੂੰ ਵੀ ਖਬਰ ਸੁਣ ਕੇ ਅਕਲ ਆ ਜਾਵੇ ਵੀ ਸਾਨੂੰ ਆਪਣੇ ਪਿਓ ਦੀ, ਸਾਡੀ ਮਾਂ ਦੀ, ਸਾਡੀਆਂ ਭੈਣਾਂ ਭਰਾਵਾਂ ਦੀ ਇੱਜ਼ਤ ਦਾ ਮਾੜਾ ਮੋਟਾ ਖਿਆਲ ਰੱਖਣਾ ਚਾਹੀਦਾ, ਤੇ ਸ਼ਾਇਦ ਸਾਡੀ ਖਬਰ ਕੀਤੀ ਹੋਈ ਸਫਲ ਹੋ ਜਾਂਦੀ ਹੈ। ਪਰ ਗੱਲ ਇਹ ਹੈ ਕਿ ਕੰਮ ਖਰਾਬ ਹੋ ਗਿਆ। ਸਾਰੀਆਂ ਇਹਦੀ ਜਿਹੜੀਆਂ ਪਵਾੜੇ ਦੀ ਜੜ੍ਹ ਆ ਨਾ ਅੱਜ ਕੱਲ੍ਹ, ਇਹ ਹੈਗਾ ਜੀ ਮੋਬਾਈਲ ਫੋਨ। ਉਸ ਤੋਂ ਵੀ ਵੱਡੀ ਪਵਾੜੇ ਦੀ ਜੜ੍ਹ ਆ ਸਾਡੇ ਭਾਰਤ ਦੇ ਵਿੱਚ ਜਿਹੜਾ ਇੰਟਰਨੈਟ ਹੈ ਨਾ, ਉਹ ਬਹੁਤ ਹੀ ਸਸਤਾ ਕਰਤਾ, ਫ੍ਰੀ ਵਾਂਗੂ ਕਰ ਦਿੱਤਾ ਹੋਇਆ। ਤੀਜੀ ਜਿਹੜੀ ਪਵਾੜੇ ਦੀ ਜੜ੍ਹ ਆ ਕਿ ਜਿਹੜਾ ਫੋਨ ਆ ਉੱਥੇ ਕਿਸ਼ਤਾਂ ਤੇ ਮਿਲ ਜਾਂਦਾ ਤੇ ਹਰ ਬੰਦਾ 150 ਰੁਪਏ ਦੇਈ ਜਾਂਦਾ ਤੇ ਫੋਨ ਰੱਖੇ ਹੋਏ ਨੇ, ਹਰ ਉਮਰ ਦੇ ਕੋਲੇ ਫੋਨ ਆ, ਕੁੜੀਆਂ ਮੁੰਡਿਆਂ ਬਜ਼ੁਰਗਾਂ ਅੱਧ ਖੜਾਂ ਦੇ ਕੋਲ। ਤੇ ਚਲੋ ਫੋਨ ਵੀ ਇੱਕ ਇੱਕ ਨਹੀਂ, ਉੱਥੇ ਰਿਵਾਜ ਹੈ ਕਿ ਦੋ ਦੋ ਤਿੰਨ ਤਿੰਨ ਫੋਨ ਲੋਕਾਂ ਨੇ ਰੱਖੇ ਹੋਏ ਨੇ, ਤੇ ਫਿਰ ਜਿਹੜਾ ਉਹਦਾ ਸਿੱਟਾ ਨਿਕਲਦੇ ਉਹ ਇਹੋ ਜਿਹੇ ਨਿਕਲਦੇ ਨੇ।
ਇਹਨਾਂ ਦੀ ਜੀ 3 ਕੁ ਸਾਲ ਤੋਂ ਗੱਲਬਾਤ ਸੀਗੀ ਤੇ ਸ਼ਾਇਦ ਹੁਣ ਇਹਨਾਂ ਨੇ ਜਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਵਿਆਹ ਵੀ ਕਰਾ ਲਿਆ ਸੀ। ਵਿੱਚ ਹੀ ਤੁਹਾਨੂੰ ਇਹ ਵੀਡੀਓ ਦੇ ਫੁਟੇਜ ਵਿਆਹ ਦੀ ਵੀ ਥੋੜ੍ਹੀ ਜਿਹੀ ਨਜ਼ਰ ਆਏਗੀ। ਵਿਆਹ ਵੀ ਕਰਾ ਲਿਆ ਸੀਗਾ, ਇਹ ਦੇਖੋ ਵਿਆਹ ਦੀ ਫੋਟੋ ਨਜ਼ਰ ਆ ਰਹੀ ਹੈ। ਜੇ ਵਿਆਹ ਕਰਾ ਲਿਆ ਸੀਗਾ ਤੇ ਮੈਨੂੰ ਇੱਦਾਂ ਲੱਗਾ ਜਦੋਂ ਵਿਆਹ ਦੀ ਫੁਟੇਜ ਦੇਖੀ ਕਿ ਯਾਰ ਜੇਕਰ ਗੁਰਦੁਆਰਾ ਸਾਹਿਬ ਵਿੱਚ ਵਿਆਹ ਕਰਾਉਣ ਗਏ ਸੀਗੇ ਤੇ ਗੁਰਦੁਆਰਾ ਸਾਹਿਬ ਜਿਨ੍ਹਾਂ ਨੇ ਵਿਆਹ ਕੀਤਾ ਉਹਨਾਂ ਦੀ ਥੋੜ੍ਹੀ ਬਹੁਤੀ ਡਿਊਟੀ ਤੇ ਬਣਦੀ। ਚਲੋ ਕਾਨੂੰਨ ਉਹ ਮੁੰਡਾ ਕੁੜੀ ਮੈਚੁਰ ਸਨ, 18 ਸਾਲ ਤੋਂ ਉੱਪਰ ਸਨ ਤੇ ਵਿਆਹ ਕਰਾ ਸਕਦੇ ਸਨ, ਪਰ ਫਿਰ ਵੀ ਅਸੀਂ ਜਿਹੜਾ ਸਾਡਾ ਕਲਚਰ ਆ ਉਹਦੇ ਵਿੱਚ ਕੁਝ ਚੀਜ਼ਾਂ ਇਜਾਜ਼ਤ ਨਹੀਂ ਦਿੰਦੀਆਂ। ਤੇ ਗੁਰਦੁਆਰਾ ਸਾਹਿਬ ਦੇ ਜਿਨ੍ਹਾਂ ਨੇ ਵਿਆਹ ਕੀਤਾ ਉੱਥੇ ਜਿਹੜੇ ਪ੍ਰਬੰਧਕ ਸਨ, ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਲਾਵਾਂ ਫੇਰੇ ਕੀਤੇ ਨੇ, ਉਹਨਾਂ ਨੇ ਥੋੜ੍ਹਾ ਬਹੁਤਾ ਫਰਜ਼ ਚਾਹੀਦਾ ਹੈ ਕਿ ਮਾਂ-ਬਾਪ ਨੂੰ, ਕੁੜੀ ਦੇ ਤੇ ਮੁੰਡਿਆਂ ਦੋਨਾਂ ਦੇ ਮਾਂ-ਬਾਪ ਨੂੰ ਇਨਫੋਰਮ ਜ਼ਰੂਰ ਕੀਤਾ ਜਾਵੇ, ਆਉਣ ਨਾ ਆਉਣ ਉਹ ਨਹੀਂ, ਕੋਈ ਇੰਤਜ਼ਾਮ ਕਰਕੇ ਵੀ ਉੱਥੇ ਕੋਈ ਬੇਸ਼ੱਕ ਸਿਕਿਉਰਿਟੀ ਪਹਿਲੋਂ ਬੁਲਾ ਲਓ, ਜੇ ਇੱਦਾਂ ਹੋਵੇ ਵੀ ਆ ਕੇ ਕੁਛ ਵੱਢ ਵਟਾਂਗਾ ਨਾ ਹੋਵੇ ਗੁਰਦੁਆਰਾ ਸਾਹਿਬ ਵਿੱਚ, ਕੋਈ ਮਰਿਆਦਾ ਭੰਗ ਨਾ ਹੋਵੇ, ਤਾਂ ਤੁਸੀਂ ਸਿਕਿਉਰਿਟੀ ਪੁਲਿਸ ਪਹਿਲੋਂ ਮੰਗਾ ਲਓ ਤੇ ਬਾਕੀ ਪੇਰੈਂਟਸ ਨੂੰ ਜ਼ਰੂਰ ਕਾਲ ਕਰੋ ਵੀ ਇਹ ਆਏ ਹੋਏ ਨੇ, ਤੁਸੀਂ ਸ਼ਾਮਿਲ ਹੋਣਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ ਹੋ। ਇੱਦਾਂ ਹੋਣਾ ਚਾਹੀਦਾ ਮੈਨੂੰ ਲੱਗਦਾ। ਸੋ ਗੱਲ ਇਹ ਹੈ ਕਿ ਇਹਨਾਂ ਦਾ ਵਿਆਹ ਇਹਨਾਂ ਨੇ ਕਰ ਲਿਆ ਗੁਰਦੁਆਰੇ, ਸ਼ਾਇਦ ਫਿਰ ਇਹਨਾਂ ਨੇ ਜਾਣਾ ਸੀਗਾ ਕੋਰਟ ਮੈਰਿਜ ਕਰਨ ਤੇ ਕੁੜੀ ਘਰੋਂ ਕੱਪੜੇ ਲੈਣ ਆਈ ਸੀ ਮੁੰਡੇ ਦੇ ਨਾਲ ਤੇ ਪਿਓ ਘਰ ਇਕੱਲਾ ਸੀਗਾ। ਬਾਬਾ ਬੂਬਾ ਆਇਆ, ਕੋਈ ਬਾਬਾ ਚੋਲਾ ਪਾਇਆ ਹੋਇਆ, ਪਤਾ ਨਹੀਂ ਕੀ ਹੈ, ਉਹਦਾ ਡਿਟੇਲ ਨਹੀਂ ਮੇਰੇ ਕੋਲ ਹੈਗੀ ਅਜੇ ਫਿਲਹਾਲ। ਤੇ ਉਹ ਇਕੱਲਾ ਘਰ ਸੀਗਾ। ਕਹਿੰਦੇ ਉਹਦੇ ਪਿਓ ਦੀ ਜਿਹੜੀ ਸਟੇਟਮੈਂਟ ਹੈ, ਉਹ ਕਹਿੰਦਾ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕੁੜੀ ਨੂੰ ਤੇ ਕੁੜੀ ਮੇਰੇ ਹੱਥੀਂ ਪੈ ਗਈ, ਕਹਿੰਦੀ ਲਾ ਤੈਨੂੰ ਮੇਰੇ ਬੁਆਏਫ੍ਰੈਂਡ ਨੂੰ ਹੱਥ ਤੇ ਮੈਨੂੰ ਵੀ, ਕਹਿੰਦਾ ਮੇਰੇ ਥੱਪੜ ਮਾਰਨ ਤੱਕ ਪੈ ਗਈ ਤੇ ਫਿਰ ਮੈਨੂੰ ਗੁੱਸਾ ਆਇਆ ਤੇ ਫਿਰ ਮੈਂ ਗੁੱਸੇ ਵਿੱਚ ਬਸ ਦੋਹਾਂ ਦਾ ਕੰਮ ਕਰ ਦਿੱਤਾ। ਇਹ ਮੈਨੂੰ ਮੇਰੇ ਮੰਨਣ ਵਿੱਚ ਆਉਂਦੀ ਹੈ ਗੱਲ ਕਿ ਜਿਹੜੀ ਕੁੜੀ ਆਪਣੇ ਮਾਂ-ਪਿਓ ਦੀ ਇੱਜ਼ਤ ਨੂੰ ਇੱਕ ਨੁੱਕਰੇ ਲਾ ਕੇ, ਉਹਦੀ ਪੱਗ ਪੈਰਾਂ ਵਿੱਚ ਰੋਲ ਕੇ, ਆਪਣੇ ਮਾਂ-ਪਿਓ, ਭੈਣ ਭਰਾ, ਰਿਸ਼ਤੇਦਾਰਾਂ ਨੂੰ ਇੱਕ ਸਾਰੀ ਸਾਈਡ ਤੇ ਰੱਖ ਕੇ ਕਹਿੰਦੀ ਵੀ ਮੈਂ ਤੇ ਚੱਲੀ ਆ ਬਸ ਘਰੋਂ, ਤੇ ਉਹ ਜ਼ਾਹਿਰ ਹੈ ਕਿ ਵਾਕਈ ਪਿਓ ਦੀ ਦਾੜ੍ਹੀ ਨੂੰ ਹੱਥ ਪਾਇਆ ਹੋਏਗਾ ਉਹਨੇ, ਵਾਕਈ ਉਹ ਥੱਪੜ ਮਾਰਨ ਲੱਗੀ ਹੋਏਗੀ ਆਪਣੇ ਪਿਓ ਦੇ ਵੀ ਲਾ ਇਹਨੂੰ ਹੱਥ ਜਰਾ, ਹੱਥੋਂ ਪਾਈ ਹੋਈ ਹੋਏਗੀ। ਮੈਂ ਇਹਦੇ ਵਿੱਚ ਇਹ ਨਹੀਂ ਕਹਿੰਦਾ ਕਿ ਨਹੀਂ ਹੋਈ ਹੋਏਗੀ, ਕਿਉਂਕਿ ਇਹੋ ਜਿਹੀ ਕੁੜੀ ਹੋ ਸਕਦੀ ਹੈ। ਤੇ ਗੱਲ ਇਹ ਹੈ ਕਿ ਕੀ ਬਣੇਗਾ ਸਾਡੇ ਮੁਆਸ਼ਰੇ ਦਾ, ਸਾਡੇ ਕਲਚਰ ਦਾ, ਸਾਡੇ ਪੰਜਾਬ ਦਾ। ਜੇ ਅਸੀਂ ਪੰਜਾਬ ਦੀ ਇਕੱਲੇ ਦੀ ਗੱਲ ਕਰੀਏ ਤੇ ਕੀ ਬਣੇਗਾ ਸਾਡੇ ਪੰਜਾਬ ਦਾ? ਕੁੜੀਆਂ, ਇਹ ਕੋਈ ਪਹਿਲੀ ਸਟੋਰੀ ਨਹੀਂ ਗੀ ਜਾਂ ਆਖਰੀ ਸਟੋਰੀ ਨਹੀਂ। ਆਉਣ ਵਾਲੇ ਸਮੇਂ ਵਿੱਚ ਤੇ ਇਦਾਂ ਦੀਆਂ ਚੀਜ਼ਾਂ ਆਉਣਗੀਆਂ, ਤੁਸੀਂ ਤੌਬਾ ਕਰੋਗੇ, ਤੌਬਾ ਕਰਨ ਨੂੰ ਵੀ ਐਕਚੁਅਲੀ ਹਟ ਜਾਓਗੇ। ਇਹ ਆਲਰੇਡੀ ਆਮ ਜਿਹੀਆਂ ਖਬਰਾਂ ਬਣ ਗਈਆਂ ਨੇ ਸਾਡੇ ਵਾਸਤੇ ਤੇ ਇਸ ਤੋਂ ਵੀ ਜ਼ਿਆਦਾ ਆਮ ਹੋ ਜਾਣਗੀਆਂ। ਅਸੀਂ ਇਹਨਾਂ ਨੂੰ ਖਬਰਾਂ ਨੂੰ ਸੀਰੀਅਸ ਲੈਣਾ ਬੰਦ ਕਰ ਦਾਂਗੇ, ਚਲੋ ਜਿਹੜੀ ਗਈ ਗਈ। ਪਰ ਕੁਝ ਅਣਖਾਂ ਵਾਲੇ ਮਾਂ-ਪਿਓ ਅਜੇ ਹੈਗੇ ਨੇ ਜਿਹੜੇ ਅਜੇ ਵੀ ਧੀਆਂ ਜੰਮਣ ਤੋਂ ਕਿਉਂ ਡਰਦੇ ਨੇ? ਇਹੋ ਜਿਹੀਆਂ ਧੀਆਂ ਦੀਆਂ ਕਰਤੂਤਾਂ ਕਰਕੇ ਧੀਆਂ ਜੰਮਣ ਤੋਂ ਅਜੇ ਵੀ ਡਰਦੇ ਨੇ। ਤੇ ਜਿਨ੍ਹਾਂ ਦੇ ਧੀਆਂ ਜੰਮੀਆਂ ਨੇ, ਜਵਾਨ ਹੋ ਗਈਆਂ ਨੇ, ਸਕੂਲ ਕਾਲਜ ਜਾਂਦੀਆਂ ਨੇ, ਯੂਨੀਵਰਸਿਟੀ ਜਾਂਦੇ ਨੇ ਜਾਂ ਕੰਮਾਂ ਤੇ ਜਾਂਦੀਆਂ ਨੇ, ਤੇ ਮਾਂ-ਪਿਓ ਦੀ ਦਿਨ ਰਾਤ ਟੈਨਸ਼ਨ ਉੱਧਰ ਹੀ ਹੁੰਦੀ ਹੈ ਕਿ ਧੀ ਸਾਡੀ ਕਿਤੇ ਸ਼ਾਇਦ ਵਾਪਸ ਆਉਣਾ ਜਾਂ ਨਹੀਂ ਆਉਣਾ, ਆਵੇ ਤੇ ਸੁੱਖ ਸਕਾਂਦੀ ਵਾਪਸ ਆ ਜਾਵੇ। ਤੇ ਫੋਨਾਂ ਤੇ ਸਾਰੀ ਸਾਰੀ ਦਿਹਾੜੀ ਕੁੜੀਆਂ ਰਹਿੰਦੀਆਂ ਨੇ, ਮਾਂ-ਪਿਓ ਨੂੰ ਪਤਾ ਵੀ ਹੁੰਦਾ। ਮੈਂ ਇੱਕ ਤੁਹਾਨੂੰ ਵਾਕਿਆ ਦੱਸਦਾ, ਇੱਕ ਮੈਂ ਲੇਡੀ ਦਾ ਇੱਥੇ ਇੰਟਰਵਿਊ ਕਰਿਆ ਸੀ ਸੁਰਸਾਗਰ ਟੈਲੀਵਿਜ਼ਨ ਤੇ, ਬਹੁਤ ਪਹਿਲਾਂ ਮੇਰਾ ਸ਼ੋਅ ਚੱਲਦਾ ਸੀਗਾ।
ਤੇ ਉਹਦੇ ਵਿੱਚ ਮੈਂ ਇੰਟਰਵਿਊ ਕਰਦੇ ਕਰਦੇ ਆ ਗੱਲ ਚੱਲ ਪਈ ਜੋ ਕੁੜੀਆਂ ਮੁੰਡੇ ਅੱਜ ਕੱਲ੍ਹ ਕਰਦੇ ਨੇ। ਤੇ ਮੈਂ ਉਹਨੂੰ ਪੁੱਛਿਆ ਮਾਤਾ ਨੂੰ, ਮੈਂ ਕਿਹਾ ਮਾਤਾ ਜੀ ਕੀ ਮਾਹੌਲ ਆ ਉੱਥੇ? ਕਹਿੰਦੀ ਬੇਟਾ ਕੀ ਦੱਸੀਏ, ਕਹਿੰਦੀ ਮੇਰੀ ਆਪਣੀ ਜਵਾਨ ਧੀ ਇੰਤਜ਼ਾਰ ਕਰਦੀ ਹੈ ਵੀ ਕਦੋਂ ਮਾਂ ਪਿਓ ਸੌਣ, ਮੇਰੇ ਨਾਲ ਹੀ ਮੇਰੀ ਧੀ ਸੌਂਦੀ ਆ, ਤੁਹਾਨੂੰ ਇੰਨੀ ਨਹੀਂ ਅਕਲ ਵੀ ਜਦੋਂ ਉਸੇ ਰਜਾਈ ਦੇ ਵਿੱਚ ਤੂੰ ਫੋਨ ਔਨ ਕਰਕੇ ਲੱਗੀ ਹੋਈ ਆ ਹੌਲੀ ਹੌਲੀ ਚੈਟ ਕਰਨ ਜਾਂ ਬੋਲ ਕੇ ਗੱਲ ਕਰਨ, ਤੇ ਕੀ ਮਾਂ ਨੂੰ ਪਤਾ ਨਹੀਂ ਲੱਗਦਾ ਹੋਏਗਾ ਫੋਨ ਦੀ ਲਾਈਟ ਔਨ ਆ, ਫਿਰ ਮੈਨੂੰ ਖੁਸਰ ਬੁਸਰ ਹੁੰਦੀ ਵੀ ਸੁਣਦੀ ਆ। ਪਰ ਕਹਿੰਦੀ ਅਸੀਂ ਹਟਾ ਕੇ ਦੇਖ ਲਿਆ, ਪਰ ਹੁਣ ਹਾਲਾਤ ਇਹ ਹੋ ਗਿਆ ਸੀ ਵੀ ਸਾਨੂੰ ਜਾਣ ਕੇ ਜਾਗਦਿਆਂ ਵੀ ਨਕਲੀ ਸਾਨੂੰ ਸੌਣਾ ਪੈਂਦਾ ਸੀ ਵੀ ਜੇ ਕਿਤੇ ਧੀ ਨੂੰ ਝਿੜਕ ਦਿੱਤਾ ਕਿਤੇ ਹੁਣੇ ਨਾ ਉੱਠ ਕੇ ਚੱਲ ਜਾਵੇ, ਜਿੰਨਾ ਗੱਲਾਂ ਕਰਦੀ ਉਹਨਾਂ ਨਾ ਨਿਕਲ ਜਾਵੇ ਹੁਣੇ। ਇਦਾਂ ਦੇ ਹਾਲਾਤ ਹੋਏ ਪਏ ਨੇ, ਇਦਾਂ ਦੀਆਂ ਮਜਬੂਰੀਆਂ ਮਾਂ ਪਿਓ ਦੀਆਂ ਹੋ ਗਈਆਂ ਨੇ ਅੱਜ ਕੱਲ੍ਹ। ਤੁਹਾਨੂੰ ਸੁਣਾਉਂਦੇ ਆ ਸਟੇਟਮੈਂਟ, ਮੈਂ ਸੁਣਾਉਂਦਾ ਪਹਿਲੋਂ ਕੁੜੀ ਦੀ ਮਾਂ ਦੀ ਥੋੜ੍ਹੀ ਜਿਹੀ, ਜਿਹੜਾ ਤੁਹਾਨੂੰ ਪਤਾ ਲੱਗ ਸਕੇ ਕਿ ਕੀ ਕੀ ਗੱਲ ਹੋਈ ਸੀ, ਕੀ ਹੈਪਨ। ਛੋਟੀ ਛੋਟੀਆਂ ਸਟੇਟਮੈਂਟਸ ਨੇ ਤੁਹਾਨੂੰ ਸੁਣਾਉਂਦਾ ਮੈਂ, ਔਰ ਉਸ ਤੋਂ ਬਾਅਦ ਫਿਰ ਇੱਕ ਤਿੰਨ ਸਟੇਟਮੈਂਟ ਤੁਹਾਨੂੰ ਸੁਣਾਵਾਂਗਾ ਤਾਂ ਇਹ ਕੇਸ ਦਾ ਪਤਾ ਚੱਲ ਸਕੇ ਕੀ ਹੈ। ਆਹ ਸੁਣੋ ਜਰਾ।
ਗੁੜੀਆ ਦਾ 3 ਸਾਲ ਤੋਂ ਨਾ ਵੀ ਦਾ ਚੱਕਰ ਚੱਲਦਾ ਸੀ।
ਕਰਨ ਵਾਸਤੇ ਆਇਆ ਸੀ, ਕਿਸ ਤਰ੍ਹਾਂ ਆਇਆ?
ਕੱਪੜੇ ਲੈਣ।
ਲਗਾਤਾਰ ਆਉਂਦਾ?
ਨਹੀਂ, ਕਦੀ ਕਦੀ ਆਉਂਦਾ ਸੀ।
ਕੱਲ
ਸਾਨੂੰ ਨਹੀਂ ਪਤਾ ਲੱਗਦਾ ਇੱਥੇ ਕਿਤੇ ਬਾਹਰ ਆਣ ਕੇ ਛਾਵੇਂ ਪੈਂਦਾ ਸੀ, ਇਸ ਤਰ੍ਹਾਂ ਕੀ ਪਤਾ ਲੱਗਦਾ ਕੌਣ ਬੈਠਾ ਕੌਣ ਨਹੀਂ ਬੈਠਾ।
ਦੁਬਾਰਾ ਕੇ ਬਹਿ ਤੁਹਾਨੂੰ ਨਹੀਂ ਸੀ ਪਤਾ?
ਨਾ ਨਾ, ਸਾਨੂੰ ਨਹੀਂ ਸੀ ਪਤਾ।
ਕਿੰਨੀ ਦੇਰ ਤੋਂ ਸੈਟਿੰਗ ਸੀ ਕੁੜੀ ਦੀ?
3 ਸਾਲ ਤੋਂ।
3 ਸਾਲ। ਤਾਂ ਕੱਲ ਕੀ ਘਟਨਾ ਵਾਪਰੀ, ਕੀ ਹੋਇਆ ਕੱਲ?
ਮੈਂ ਕੰਮ ਕਰਨ ਜਾਂਦੀ ਆ, ਗੁੜੀਆ ਠੀਕ ਨਹੀਂ, ਇੱਕ ਮੁੰਡਾ ਘਰ ਨਹੀਂ ਹੈਗਾ। ਤੇ ਬਾਬੇ ਨੂੰ ਗੁੱਸਾ ਹੀ ਆ ਗਿਆ ਵੀ ਇਹ ਸਤਾਉਂਦੀ ਬੜਾ ਹੈ। ਤੇ ਬਾਬਾ ਮੇਰਾ, ਮੈਂ ਘਰ ਵਾਲੇ ਨੂੰ ਸ਼ੁਰੂ ਤੋਂ ਬਾਬਾ ਹੀ ਆਂਦੀ ਹਾਂ।
ਬਾਬਾ ਕੌਣ? ਅੱਛਾ, ਉਹਨਾਂ ਨੂੰ ਗੁੱਸਾ ਆ ਗਿਆ ਤਾਂ ਕੀ ਕੀਤਾ ਉਹਨਾਂ ਨੇ?
ਉਹਨਾਂ ਨੇ ਫਿਰ ਸਾਨੂੰ ਤਾਂ ਪਹਿਲੇ ਪਤਾ ਨਹੀਂ ਲੱਗਾ ਵੀ ਬਾਅਦ ਚ ਉਹਨਾਂ ਸਾਨੂੰ ਨਹੀਂ ਦੱਸਿਆ ਵੀ ਇਹਨਾਂ ਨੇ ਕਿੱਦਾਂ ਦੱਸਿਆ ਉਹਨਾਂ ਨੇ।
ਕਤਲ ਕਰਤਾ?
ਹੁਣ ਤੁਹਾਨੂੰ ਸੁਣਾਉਣਾ ਥੋੜ੍ਹੀ ਜਿਹੀ ਸਟੇਟਮੈਂਟ ਇਸੇ ਪਿੰਡ ਦੇ ਸਰਪੰਚ ਦੀ, ਉਹ ਕੀ ਕਹਿੰਦੇ ਨੇ।
ਲੜਕਾ ਹੀ ਇੱਥੇ ਮਿੱਟੀ ਮੁੱਟੀ ਸੁੱਟਣ ਆਉਂਦਾ ਹੈ ਇਹਨਾਂ ਦੇ ਘਰ ਦੇ ਲਾਗੇ, ਟਰਾਲੀ ਚਲਾਉਂਦਾ ਹੈ ਨਾ, ਤੇ ਉਹਦੇ ਕਰਕੇ ਉਹਨਾਂ ਦੀ ਕੁੜੀ ਦਾ ਇੱਕ ਦੂਜੇ ਨਾਲ ਸੰਪਰਕ ਹੋ ਗਿਆ। ਤੇ ਇਹਨੂੰ ਰੋਕਦੇ ਵੀ ਮੰਨ ਲਓ ਤੇਰੀ ਕਾਸਟ ਹੋਰ ਆ, ਸਾਡੀ ਹੋਰ ਆ, ਵੀ ਆਪਣਾ ਨਹੀਂ ਸੁੱਤਰ ਹੋਣਾ, ਪਰ ਉਹ ਮੁੰਡਾ ਨਹੀਂ ਪਿੱਛੇ ਹੁੰਦਾ ਹੈ, ਉਹਦੀ ਮੁੰਡੇ ਦੀ ਫੈਮਿਲੀ ਵੀ ਨਹੀਂ ਮੰਨਦੀ।
ਉਹ ਹਟਦਾ ਨਹੀਂ ਸੀ।
ਹਾਂ, ਇਹਦੀ ਕੁੜੀ ਦੀ ਮਦਰ ਦਾ ਇਹ ਕਹਿਣਾ ਵਾ ਵੀ ਅਸੀਂ ਕੁੜੀ ਨੂੰ ਇੱਥੋਂ ਤੱਕ ਕਿਹਾ ਵੀ ਤੇਰਾ ਵਿਆਹ ਵੀ ਕਰਾ ਦਿੰਦੇ ਆ, ਤੂੰ ਮੁੰਡੇ ਨੂੰ ਮਨਾ ਲਾ, ਪਰ ਉਹ ਮੰਨ ਲਓ ਲੈ ਕੇ ਚਲ ਗਿਆ ਫਿਰ ਉਹਦੇ ਕਰਕੇ।
ਹੂੰ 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 ਹੂੰ। ਅੱਛਾ, ਜਦੋਂ ਇੱਥੇ ਤੁਸੀਂ ਪਹੁੰਚੇ ਸੀ ਕਿਸ ਤਰੀਕੇ ਨਾਲ ਹੋਇਆ ਸੀ?
ਇੱਥੇ ਬਸ ਇਹਨਾਂ ਦੀ ਡੈੱਡ ਬੋਡੀ ਪਈਆਂ ਸੀ ਦੋਵਾਂ ਦੀਆਂ।
ਨਿਸ਼ਾਨ ਨਿਸ਼ੂਨ ਸਰੀਰ ਤੇ ਹੈਗੇ ਸੀ
ਹਾਂਜੀ, ਉਹ ਤਾਂ ਹੈ ਹੀ, ਬਲੱਡ ਤੇ ਹੈਗੇ।
ਲੜਕੀ ਦੇ? ਹੂੰ ਹੂੰ ਹੂੰ।
ਹਾਂਜੀ ਹਾਂਜੀ, ਮੈਨੂੰ ਇੰਚਾਰਜ ਸਾਹਿਬ ਦਾ।
ਪੁਲਿਸ ਨੇ ਤੁਹਾਨੂੰ ਕਾਲ ਕੀਤੀ ਸੀ? ਅੱਛਾ, ਇਹ ਜਿਹੜੇ ਬਾਬਾ ਜੀ ਨੇ ਜਿਨ੍ਹਾਂ ਨੇ ਕਤਲ ਕੀਤਾ, ਤੁਹਾਡੇ ਤੱਕ ਇਹਨਾਂ ਨੇ ਕੱਲ ਪਹਿਲੇ ਕਦੀ ਅਪਰੋਚ ਕੀਤੀ ਸੀ ਕਿ ਮੁੰਡਾ ਨਹੀਂ ਹਟਦਾ ਪਿਆ ਜਾਂ ਕੁਛ ਹੈ?
ਹਾਂਜੀ, ਨਹੀਂ, ਪਹਿਲਾਂ ਕੋਈ ਇਹ ਕੋਈ
ਤੁਹਾਨੂੰ ਪਤਾ ਨਹੀਂ ਸੀ,
ਅਗਲੀ ਸਟੇਟਮੈਂਟ ਤੁਹਾਨੂੰ ਸੁਣਾਉਂਦੇ ਆ ਆਪਾਂ
ਨਹੀਂ ਪਤਾ।
ਅਚਾਨਕ ਹੀ ਹੋਇਆ।
ਹਾਂਜੀ।
SHO ਸਾਹਿਬ ਇੰਸਪੈਕਟਰ ਨੇ, ਉਹਨਾਂ ਦੀ ਇੱਕ ਥੋੜ੍ਹੀ ਜਿਹੀ ਗੱਲਬਾਤ ਸੁਣਾਉਂਦੇ ਆ।
ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ।
ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ 124 ਨੰਬਰ ਜਿਹੜਾ ਮੁਕੱਦਮਾ ਵਾ 103 BNS ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੁੜੀ ਦੀ ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ 22-23 ਸਾਲ ਆ ਤੇ ਲੜਕੇ ਦੀ 24-25 ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ 1 ਤਰੀਕ ਨੂੰ ਹੀ ਪਤਾ ਲੱਗਾ, ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ। ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।
ਸੋ ਇਹ ਸੀ ਸਟੇਟਮੈਂਟ ਪੁਲਿਸ ਵਾਲਿਆਂ ਦੀ ਕਿ ਉਹ ਬਾਬਾ ਹੁਣ ਜਿਹੜਾ ਪਿਓ ਆ ਜੇਲ੍ਹ ਦੇ ਵਿੱਚ ਆ, ਕੀ ਗਾਂਹ ਤੋਂ ਗਾਂਹ ਹੋਏਗਾ, ਜੇ ਕੋਈ ਅਪਡੇਟ ਆਈ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਮੈਂ ਇਹ ਵੀਡੀਓ ਇਸ ਖਬਰ ਤੇ ਗੱਲ ਕਰਨ ਦਾ ਮਕਸਦ ਇਹੀ ਹੈ ਕਿ ਧੀਆਂ ਨੂੰ ਬੇਨਤੀ ਹੈ ਕਿ ਆਪਣੇ ਮਾਂ ਪਿਓ ਦੀਆਂ ਇੱਜ਼ਤਾਂ ਨਾ ਰੋਲੋ, ਭੈਣਾਂ ਭਰਾਵਾਂ ਨੂੰ ਕਿਸੇ ਵਿੱਚ ਬੈਠਣ ਜੋਗਾ ਰਹਿਣ ਦਿਓ। ਜੇ ਤੁਹਾਡਾ ਕੋਈ ਹੋ ਜਾਂਦਾ ਚੱਕਰ ਤੇ ਥੋੜ੍ਹਾ ਜਿਹਾ ਖਿਆਲ ਕਰਿਆ ਕਰੋ ਆਪਣੇ ਮਾਂ ਪਿਓ ਦਾ। ਜੇ ਇੱਦਾਂ ਦਾ ਕੁਛ ਹੈਗਾ ਉਹਨਾਂ ਨਾਲ ਮਾਂ ਪਿਓ ਨਾਲ ਸਲਾਹ ਕਰੋ, ਜੇ ਮਾਂ ਪਿਓ ਮੰਨਦੇ ਆ ਵਿਆਹ ਕਰਾ ਲਓ, ਨਹੀਂ ਤਾਂ ਛੱਡੋ ਪਰਾਂ। ਪਰ ਕਿੱਥੇ ਮੰਨਦੀਆਂ ਕੁੜੀਆਂ? ਕੁੜੀਆਂ ਨੂੰ ਅੱਛਾ ਇੱਕ ਗੱਲ ਮੈਂ ਕਹਿਣ ਤੋਂ ਸੌਰੀ ਵੀ ਚਾਹਾਂਗਾ, ਕੁੜੀਆਂ ਨੂੰ ਜ਼ਿਆਦਾ ਅੱਗ ਲੱਗੀ ਹੋਈ ਅੱਜ ਕੱਲ੍ਹ। ਮੁੰਡਾ ਜੇ ਫਿਰ ਵੀ ਕੰਪਰੋਮਾਈਜ਼ ਕਰ ਲੈਂਦਾ ਵੀ ਚਲੋ ਨਹੀਂ, ਕੁੜੀਆਂ ਨੂੰ ਬਹੁਤਾ ਕੰਮ ਖਰਾਬ ਆ, ਇੰਨੀਆਂ ਕੁ ਅਟੈਚਮੈਂਟ ਹੋ ਜਾਂਦੀ ਇਹਨਾਂ ਦੀ ਕਿ ਸਮਝ ਨਹੀਂ ਆਉਂਦੀ, ਮਰਨ ਮਰਾਉਣ ਤੱਕ ਚੱਲ ਜਾਂਦੀਆਂ ਨੇ। ਤੇ ਰੋਬ ਵੀ ਮੁੰਡੇ ਤੁੰਨ ਕੇ ਪਾਉਂਦੇ ਨੇ, WhatsApp ਵੀ ਚੈੱਕ ਕਰਦੇ ਨੇ ਉਹਦਾ, ਸੋਸ਼ਲ ਮੀਡੀਆ ਪੂਰਾ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਕੀਤਾ ਹੁੰਦਾ ਤੇ ਗਾਲਾਂ ਵਾਲਾਂ ਵੀ ਕੱਢ ਲੈਂਦੇ, ਪਰ ਫਿਰ ਵੀ ਕੁੜੀਆਂ ਬਸ ਪਤਾ ਨਹੀਂ ਕੀ ਚੱਕਰ ਹੈ, ਆਪਣੇ ਮਾਂ ਪਿਓ ਦੇ ਪੱਗਾਂ ਨਾਲ ਰੋਲਣੋਂ ਹਟਦੀਆਂ ਨਹੀਂ ਕੁੜੀਆਂ। ਬਸ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹੀ ਸੀਗਾ ਕਿ ਥੋੜ੍ਹਾ ਬਹੁਤਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਹਾਲਾਤ ਫਿਰ ਇੱਦਾਂ ਹੁੰਦੇ ਨੇ। ਹੁਣ ਕੀ ਫਾਇਦਾ ਹੈ, ਕਿੰਨੀ ਜਵਾਨ ਕੁੜੀ ਹੈ ਮਰ ਗਈ, ਉਹਨਾਂ ਦਾ ਮੁੰਡਾ ਮਰ ਗਿਆ, ਪਿਓ ਜੇਲ੍ਹ ਚਲੇ ਗਿਆ, ਤਿੰਨ ਘਰ ਖਰਾਬ ਹੋ ਗਏ ਨੇ, ਦੋਨੋਂ ਹੀ ਘਰ ਐਕਚੁਅਲੀ ਸੌਰੀ ਦੋਨੋਂ ਘਰ ਖਰਾਬ ਹੋ ਗਏ ਨੇ, ਤਿੰਨ ਜੀ, ਉਹ ਪਿਓ ਨਾ ਮਰਿਆ ਨਾ ਜਿਉਂਦੇ ਵਿੱਚ। ਤੇ ਮਾਂ ਦੀਆਂ ਗੱਲਾਂ ਤੋਂ ਮੈਨੂੰ ਲੱਗਦਾ ਸੀਗਾ ਕਿ ਬਹੁਤਾ ਉਹਨੂੰ ਹੈ ਨਹੀਂਗਾ ਕਿ ਕੁੜੀ ਚਲੇ ਗਈ ਆ, ਕਿਉਂਕਿ ਉਹ ਮਾਂ ਕਹਿੰਦੀ ਮੈਨੂੰ ਪਤਾ ਹੈ ਸਾਰਾ ਕੁਝ ਜੋ ਹੋ ਰਿਹਾ, ਇਸ ਕਰਕੇ। ਚਲੋ ਖਬਰ ਨੂੰ ਸਾਂਝੀ ਜ਼ਰੂਰ ਕਰਿਓ ਤਾਂ ਕਿ ਲੋਕਾਂ ਤੱਕ ਇਹ ਮੈਸੇਜ ਪਹੁੰਚ ਜਾਵੇ। ਸਤਿ ਸ਼੍ਰੀ ਅਕਾਲ ਜੀ।